ਬੀਤੀ ਰਾਤ ਆਈ ਤੇਜ਼ ਹਨੇਰੀ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ, ਪਰ ਇਸ ਹਨੇਰੀ ਨੇ ਲੋਕਾਂ ਦਾ ਕਾਫੀ ਨੁਕਸਾਨ ਕੀਤਾ। ਇਸ ਹਨੇਰੀ ਨਾਲ ਸੜਕ ਦੇ ਆਲੇ ਦੁਆਲੇ ਲੱਗੇ ਵੱਡੇ ਦਰੱਖਤ ਵੀ ਡਿੱਗ ਗਏ, ਜਦਕਿ ਇੱਕ ਮਕਾਨ ਦੀਆਂ ਤਾਕੀਆਂ ਦੇ ਦਰਵਾਜ਼ਿਆਂ ਦੇ ਸ਼ੀਸ਼ੇ ਟੁੱਟ ਗਏ। ਰੋਡ ਤੇ ਦਰੱਖਤ ਡਿੱਗਣ ਨਾਲ ਆਵਾਜਾਈ ਵਿੱਚ ਕਾਫੀ ਵਿਘਨ ਪਿਆ ਤੇ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਅਤੇ ਪ੍ਰਸ਼ਾਸਨ ਨੇ ਦਰੱਖਤਾਂ ਨੂੰ ਕਟਵਾ ਕੇ ਸਾਈਡ ਤੇ ਕਰਵਾਇਆ ਅਤੇ ਲੋਕਾਂ ਦੀ ਇਸ ਸਮੱਸਿਆ ਦਾ ਹੱਲ ਕੀਤਾ। Welcome Punjab ਤੋਂ ਨਰੇਸ਼ ਪਾਸੀ ਦੀ ਸ਼ਰਮਾ ਰਿਪੋਰਟ।
ਅਤੇ ਕੱਲ੍ਹ ਸ਼ਾਮੀ ਰਾਤੀ ਹਨੇਰੀ ਤਾਂ ਬਹੁਤ ਤੇਜ਼ ਆਈ ਹਵਾ, ਜਿਹਦੇ ਨਾਲ ਸੜਕਾਂ 'ਤੇ ਕਾਫੀ ਦਰੱਖਤ ਡਿੱਗੇ ਆ ਅਤੇ ਰਾਸਤੇ ਬਲੋਕ ਹੋ ਗਏ ਆ ਅਤੇ ਕਈ ਬਿਜਲੀ ਦੇ ਖੰਭੇ ਵੀ ਟੁੱਟੇ ਹੋਏ ਆ ਰਾਹ 'ਚ।
ਜੀ। ਜੀ, ਤੇ ਰਾਤ ਦੀ ਲਾਈਟ ਵੀ ਬੰਦ ਹੈ ਜੀ?
ਹਾਂਜੀ ਹਾਂਜੀ, ਲਾਈਟ ਖੰਭੇ ਟੁੱਟੇ ਤਾਂ ਉਹ ਤਾਂ ਬੰਦ ਹੋ। ਹਾਂਜੀ ਹਾਂਜੀ ਹਾਂਜੀ।
ਹਾਂ, ਰਾਤ ਦੀ ਪੂਰੀ ਬੰਦ ਹੈ ਜੀ। ਤੇ ਹੁਣ ਕਿੱਦਾਂ ਜਿਹੜੀ ਆ ਇੱਧਰ ਆਪਣੇ ਪਾਂਸਟੇ ਤੋਂ ਫਗਵਾੜੇ ਨੂੰ ਬੱਸਾਂ ਜਾਂਦੀਆਂ ਸੀਗੀਆਂ ਸਾਨੀ ਬਾਇਆ, ਤੇ ਉਹ ਹੁਣ ਕਿੱਧਰ 'ਚ ਜਾ ਰਹੀਆਂ ਆ?
ਉਹ ਹੁਣ ਜਗਜੀਤਪੁਰ ਵੱਲ 'ਚ ਹੀ ਜਾ ਰਹੀਆਂ, ਕਿਉਂਕਿ ਇਸ ਰੋਡ 'ਤੇ ਕਾਫੀ ਦਰੱਖਤ ਰਾਹ ਦੇ ਵਿੱਚ ਪਏ ਆ।
ਤੇ ਸਾਡੇ ਰਾਤ ਦੀ ਹਨੇਰੀ ਦੀ ਵਜ੍ਹਾ ਨਾਲ ਕਾਫੀ ਨੁਕਸਾਨ ਹੋਇਆ ਹੈ। ਕੁਛ ਸ਼ੀਸ਼ੇ ਟੁੱਟ ਗਏ ਹੈ, ਜਿਹੜਾ ਆਪਣਾ ਬੋਰਡ ਲੱਗੇ ਟੁੱਟ ਗਏ, ਬਾਹਰਲੀ ਸਿਕਿਉਰਿਟੀ ਲਾਈਟਾਂ ਟੁੱਟ ਗਈਆਂ ਤੇ ਕਾਫੀ ਨੁਕਸਾਨ ਹੋਇਆ। ਮਤਲਬ ਸਾਡਾ ਫਿਰ ਉਹ ਜੋ ਵੀ ਹੈਗਾ, ਬਾਊਂਡਰੀ ਤੇ ਜਿਹੜੀ ਸਿਕਿਉਰਿਟੀ ਲਾਈਟ ਲੱਗੀ ਆ, ਉਹਦੀ ਬਾਊਂਡਰੀ ਜੋ ਸ਼ੈੱਡ ਹੈਗੇ ਉੜ ਗਏ ਆ। ਜੋ ਆਟੋਮੈਟਿਕ ਡਰਾਈਵਿੰਗ ਟਰੈਕ ਦਾ ਸਿੰਬਲ ਬਣਿਆ ਹੋਇਆ ਆ, ਉਹ ਉੜ ਗਿਆ ਪੂਰਾ ਜੀ। ਉਹ ਸਾਡੇ ਇੱਥੇ ਟਰੈਕ ਦੇ ਵਿੱਚ ਹੀ ਪਿਆ ਹੈ। ਤੇ ਕੁਛ ਜਿਹੜੇ ਸਾਡੇ ਦਫ਼ਤਰ ਦੇ ਅੰਦਰਲੇ ਪਾਸੇ ਦੇ ਸ਼ੀਸ਼ੇ ਹੈ, ਜਿੱਥੋਂ ਕਿ ਸਾਡੀ ਸੇਫਟੀ ਵਾਸਤੇ ਲੱਗੇ ਹੋਏ ਆ, ਉਹ ਸ਼ੀਸ਼ਿਆਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ।